ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਜਿਗਰ ਦੇ ਟੋਟਿਆਂ ਨੂੰ। ਕਿਵੇਂ ਹੋ, ਠੀਕ ਹੋ? ਤੇ ਹੁਣ ਰੋਟੀ ਖਾ ਕੇ ਚੱਲਦੇ ਆਂ ਆਪਾਂ ਨਾਭੇ। ਨਾਭੇ ਤੋਂ ਬਾਅਦ ਮੱਥਾ ਟੇਕ ਕੇ ਫਿਰ ਚੱਲਾਂਗੇ ਬਲਦ ਪਿੰਡ, ਇੱਧਰ ਭਵਾਨੀਗੜ੍ਹ ਕੰਨੀ ਪੈ ਜਾਂਦਾ ਏ। ਵਾਪਸੀ ਤੇ ਫਿਰ ਰੁਕਾਂਗੇ ਨਾਭੇ ਅੱਧਾ ਘੰਟਾ, ਭਤੀਜਿਆਂ ਨੂੰ ਮਿਲਾਂਗੇ। ਆ ਜਾਓ ਸੱਜਣੋ, ਮਿੱਤਰ ਪਿਆਰਿਓ, ਰੋਟੀ ਖਿਲਾ ਦਈਏ ਤੁਹਾਨੂੰ, ਨਾਲੇ ਚਾਹ ਪਿਲਾ ਦਈਏ ਗਰਮਾ। ਆ ਗਿਆ, ਆ ਗਿਆ। ਹਾਂਜੀ, ਚੱਲਦੇ ਆ ਮਿੱਤਰੋ ਹੁਣ ਨਾਭੇ ਨੂੰ। ਹਾਂਜੀ ਮਿੱਤਰ ਪਿਆਰਿਓ, ਨਾਭੇ ਆ ਗਏ ਤੇ ਨਾਭੇ ਤੋਂ ਬਾਅਦ ਜਾਵਾਂਗੇ ਬਲਦ, ਫਿਰ ਵਾਪਸੀ ਤੇ ਨਾਭੇ ਰੁਕਾਂਗੇ ਉਹ ਕੈਫੇ ਤੇ ਭਤੀਜ ਕੋਲ 10 ਮਿੰਟ। ਆ ਗਏ ਯਾਰ ਆਪਣੇ ਭਤੀਜ ਨਾਭੇ ਵਾਲੇ। ਹੋ ਠੀਕ ਹੋ ਨਾਭੇ ਵਾਲਿਓ?
ਹਾਂਜੀ, ਹਾਂਜੀ।
ਖਾਣਾ ਤਾਂ ਨਹੀਂ ਪੁੱਤ ਕੁਛ?
ਨਾ ਜੀ, ਨਾ ਜੀ।
ਠੀਕ ਆ, ਠੀਕ ਆ, ਠੀਕ ਆ। ਅਸੀਂ ਮੱਥਾ ਟੇਕਣ ਚੱਲੇ ਜੀ ਡੇਰੇ 'ਚ। ਹਾਂਜੀ, ਨਾਭੇ ਆ ਜੀ, ਹੁਣ ਬਲਦ ਨੂੰ ਜਾ ਰਹੇ ਹਾਂ ਤੇ ਨਾਭੇ ਵਾਲੇ ਭਤੀਜਿਆਂ ਨੂੰ ਮਿਲਾਂਗੇ ਵਾਪਸੀ ਤੇ 1:30, 2 ਵਜੇ, ਫੇਰ ਰੁਕ ਕੇ ਜਾਵਾਂਗੇ ਅੱਧਾ ਘੰਟਾ ਇੱਥੇ। ਚੱਲ ਪਿਆ। ਹਾਂਜੀ, ਨਾਭੇ ਖੜੇ ਆ ਜੀ, ਹੁਣ ਜਾ ਰਹੇ ਹਾਂ ਅਸੀਂ ਬਲਦ ਨੂੰ ਤੇ ਵਾਪਸੀ ਤੇ ਫਿਰ ਨਾਭੇ ਵਾਲਿਆਂ ਨੂੰ ਮਿਲਾਂਗੇ ਇੱਥੇ ਕੈਫੇ ਕੋਲ, ਬਰਿਸਟਾ ਵਾਲੇ ਕੋਲ। ਹੁਣ ਸਾਨੂੰ ਕਾਹਲੀ ਆ ਥੋੜੀ ਜੀ। ਆਹ ਦਿਖਾ ਦੇ ਬਿਲਡਿੰਗ ਜੀ ਬਸ। ਹਾਂਜੀ, ਨਾਭੇ ਆ ਜੀ, ਆ ਮੇਰਾ ਛੋਟਾ ਭਤੀਜਾ ਆ ਗਿਆ ਨਾਭੇ ਵਾਲਾ। ਠੀਕ ਆ?
ਹਾਂਜੀ।
ਓਕੇ ਆ ਕੰਮ? ਠੀਕ ਆ ਜੀ। ਹਾਂਜੀ ਦੋਸਤੋ, ਨਾਭੇ ਖੜੇ ਆ ਯਾਰ, ਇੱਥੋਂ ਪੈਸੇ ਜੇ ਤੁੜਾਉਣੇ ਸੀਗੇ ਮੱਥਾ ਟੇਕਣ ਨੂੰ। ਮੈਂ ਕਿਹਾ ਚੱਲ ਕੋਲਡ ਡਰਿੰਕ ਦੀ ਬੋਤਲ ਫੜ ਲਓ ਤੁਸੀਂ, ਚਾਹੇ ਮਰੂੰਡਾ ਲੈ ਲਓ, ਮੈਂ ਕਿਹਾ ਇੱਕੇ ਗੱਲ ਆ। ਤੇ ਨਾਭੇ ਵਾਲੇ ਭਤੀਜ ਭਤੀਜੀਆਂ ਨੂੰ ਵਾਪਸੀ ਤੇ ਮਿਲਾਂਗੇ, ਫੇਰ ਰੁਕ ਕੇ ਜਾਵਾਂਗੇ 1 ਘੰਟਾ ਇੱਥੇ ਘੱਟੋ ਘੱਟ। ਹਾਂਜੀ, ਆ ਗਏ ਅਸੀਂ ਬਲਦ ਪਿੰਡ। ਹਾਂਜੀ, ਬਲਦ ਆ ਗਏ ਜੀ, ਆਪਣੇ ਭਤੀਜ ਨੇ ਬਲਦ ਵਾਲੇ। ਹੋ ਠੀਕ ਹੋ ਮੁੰਡਿਓ?
ਹਾਂ ਜੀ, ਠੀਕ ਹੈ।
ਓਕੇ ਰਿਪੋਰਟ ਆ? ਠੀਕ ਆ, ਠੀਕ ਆ। ਅੱਛਾ, ਰਸਤਾ ਇੱਧਰੋਂ ਗਿਆ ਹੈ?
ਇਧਰੋਂ ਕਾਰ ਵਾਲਾ ਹੋ ਗਈ।
ਠੀਕ ਆ, ਠੀਕ ਆ।
ਇਧਰੋਂ ਫਿਰ ਸਿੱਧੀ ਆ ਜਾਂਦੀ ਇਧਰੋਂ।
ਆਹੋ, ਆਹ ਟੋਭਾ ਬੰਦ ਕਰਿਆ ਹੈ ਨਾ?
ਹਾਂ ਜੀ। ਨਹੀਂ, ਉਰੇ ਪਹਿਲਾਂ ਪੱਟ ਤਾ ਸਾਰਾ ਉਰੇ ਤਾਂ।
ਅੱਛਾ।
ਦਰਖਤ ਹੀ ਹੁੰਦੇ ਸੀ ਉਰੇ, ਝਾੜੀਆਂ।
ਉਰੇ?
ਹਾਂ ਜੀ।
ਠੀਕ ਆ, ਠੀਕ ਆ। ਹਾਂਜੀ, ਬਲਦੇ ਆਏ ਵੇ ਆ। ਆ ਭਤੀਜ ਮਿਲ ਗਿਆ, ਖਾਲਸਾ ਚ ਪੜ੍ਹਦਾ ਏ। ਤੇ ਆ ਖੜੇ ਨੇ ਭਤੀਜ। ਹੋਰ ਦੱਸੋ ਯਾਰ, ਠੀਕ ਆ?
ਠੀਕ ਹੈ ਜੀ।
ਹਾਂ, ਠੀਕ ਹੀ ਚਾਹੀਦਾ। ਫਿਰ ਤੁਸੀਂ ਕਿੱਥੇ ਲੱਗੂਗੇ ਪਲੱਸ 2 ਤੋਂ ਬਾਅਦ?
ਪਲੱਸ 2 ਤੋਂ ਹਾਲੇ ਤਾਂ ਮੈਂ 10ਵੀਂ ਚ ਆਈ।
ਹਾਂ।
ਇਹ ਹਲੇ 8ਵੀਂ ਚ ਆਈ।
ਸੋਚਿਆ ਕੀ ਆ?
ਸੋਚਿਆ ਤਾਂ ਖਾਲਸਾ ਜੀ, ਨਹੀਂ ਪਟਿਆਲੇ ਪੰਜਾਬ ਯੂਨੀਵਰਸਿਟੀ।
ਖਾਲਸਾ ਠੀਕ। ਹਾਂਜੀ, ਹੁਣ ਬਲਦ ਤੋਂ ਜਾ ਰਹੇ ਹਾਂ ਅਸੀਂ ਨਾਭੇ ਨੂੰ। ਨਾਭੇ ਤੋਂ ਬਾਅਦ ਫਿਰ ਪਟਿਆਲਾ, ਫਿਰ ਪਿੰਡ। ਨਾਭੇ ਨੂੰ ਜਾ ਰਹੇ ਹਾਂ ਹੁਣ ਇੱਧਰੋਂ। ਹਾਂਜੀ, ਨਾਭੇ ਨੂੰ ਜਾ ਰਹੇ ਹਾਂ ਇੱਥੋਂ ਬਲਦ ਤੋਂ। ਤੇ ਆ ਭਤੀਜ ਮਿਲ ਗਿਆ ਮੇਰਾ। ਕਿਹੜਾ ਪਿੰਡ ਆ ਭਤੀਜ ਦਾ?
ਮਾਝੀ ਹੈ ਜੀ।
ਮਾਝੀ, ਮਾਝੀ ਪਿੰਡ ਆ ਭਤੀਜ ਦਾ, ਹੈਰੀ ਨਾਮ ਆ? ਠੀਕ ਆ।
ਲਵ you ਆ ਭਤੀਜਿਆਂ ਨੂੰ। ਨਾਭੇ ਖੜੇ ਆ ਯਾਰ, ਭਤੀਜ ਮਿਲੇ ਨੇ ਆਪਣੇ ਨਾਭੇ ਵਾਲੇ। ਨਾਭੇ ਖੜੇ ਆ, ਭਤੀਜ ਆ ਗਿਆ ਆਪਣਾ ਜੀਪ ਲੈ ਕੇ। ਭਤੀਜ ਕਹਿੰਦਾ ਜੀਪ 'ਚ ਗੇੜੀ ਲਾਉਣੀ ਆ। ਚਲੋ ਹੁਣ ਕੱਢਦੇ ਆ ਗੇੜਾ ਇੱਥੇ ਬਾਜ਼ਾਰ ਦਾ। ਓਕੇ।
ਹਾਂ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਨਾਭੇ ਆਏ ਪਏ ਆ ਜੀ। ਆਹ ਆਪਣੇ ਭਤੀਜ ਦੀ ਜੀਪ ਆ। ਭਤੀਜ ਕਹਿੰਦਾ ਚਾਚੇ ਗੇੜੀ ਲਾਉਣੀ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਆ, ਦਿਖਾ ਦੇ ਸਾਹਮਣੇ। ਲੈ ਰੋਕ ਦੀ, ਮੈਂ ਇੱਧਰੋਂ ਬਣਾਉਣਾ। ਤੇ ਆਹ ਆਪਣਾ ਸਪੈਸ਼ਲ ਭਤੀਜ ਮਿਲਣ ਆਇਆ ਏ ਆਪਣਾ, ਆਹ ਪੰਜਵੀਂ 'ਚ ਪੜ੍ਹਦਾ ਏ। ਉਹ ਹਾਂ ਭਾਈ ਮਿੱਤਰ ਪਿਆਰਿਓ, ਚਾਹ ਪੀ ਰਹੇ ਆ, ਪਟਿਆਲੇ ਖੜੇ ਆ ਇੱਧਰ 22 ਨੰਬਰ। ਨਾਭੇ ਤੋਂ ਆਏ ਆ, ਹੁਣ ਚਾਹ ਪੀ ਕੇ ਫਿਰ ਚੱਲਦੇ ਆ ਪਿੰਡ ਵੱਲ ਨੂੰ, ਮਾੜਾ ਮੋਟਾ ਖਾਣ ਪੀਣ ਵਾਲਾ ਸਮਾਨ ਲੈ ਕੇ। ਪਟਿਆਲੇ ਆ ਯਾਰ, ਚੱਲਦੇ ਆ ਹੁਣ ਪਿੰਡ। ਹਾਂਜੀ, ਪਟਿਆਲੇ ਆ ਜੀ, ਹੁਣ ਚੱਲਾਂਗੇ ਆਪਾਂ ਪਿੰਡ ਨੂੰ। ਨਾਭੇ ਗਏ ਸੀਗੇ, ਆ ਟਿੰਮੀ ਟੌਮ ਉਹਨਾਂ ਦਾ ਲੈ ਲਿਆ ਆਪਾਂ ਪੀਜ਼ਾ ਜਾਂ ਸ਼ਾਮ ਵਾਲਾ। ਹੁਣ ਜਾਏਂਗੇ ਪਿੰਡ ਨੂੰ, ਜਾਂਦੇ ਹੋਏ ਨੇ ਖਲ ਜੀ ਲੈਣੀ ਆ ਪਸ਼ੂਆਂ ਵਾਸਤੇ, ਉਹਦੀਆਂ ਇੱਕ ਦੋ ਬੋਰੀਆਂ ਲੈ ਕੇ ਫਿਰ ਚੱਲਾਂਗੇ ਆਪਾਂ ਪਿੰਡ ਨੂੰ ਜੀ। ਤੇ ਅੱਜ ਵਾਲਾ ਬਲੌਗ ਆਪਾਂ ਪਾ ਦੇਣਾ ਏ, ਚਾਹੇ 2 ਮਿੰਟ ਦਾ ਹੋਵੇ, ਚਾਹੇ 5 ਮਿੰਟ ਦਾ ਹੋਵੇ। ਹੁਣ ਡੇਲੀ ਓ ਪਾਇਆ ਕਰਾਂਗੇ ਯਾਰ, ਹੁਣ ਵਿੱਚ ਆਪਾਂ ਗੈਪ ਗੂਪ ਨਹੀਂ ਮਾਰਿਆ ਕਰਨਾ ਹੈਗਾ। ਹੁਣ ਚੱਲਦੇ ਆਂ ਜੀ ਆਪਾਂ ਪਿੰਡ ਨੂੰ। ਅੱਜ ਬਹੁਤ ਭਤੀਜ ਮਿਲੇ ਯਾਰ, ਭਤੀਜੀਆਂ ਵੀ ਮਿਲੀਆਂ, ਵਧੀਆ ਲੱਗਿਆ ਮਿਲ ਕੇ। ਤੇ ਬਾਈਪੀਐਸ ਨਹੀਂ ਜਾਇਆ ਗਿਆ ਯਾਰ, ਬਾਈਪੀਐਸ ਸਪੈਸ਼ਲ ਆਉਂਗਾ ਮੈਂ ਕਿਸੇ ਦਿਨ, ਫਿਰ ਉਦਣ ਸਾਰੀ ਦਿਹਾੜੀ ਉਹ ਬਾਈਪੀਐਸ ਰੁਕਾਂਗੇ ਆਪਾਂ। ਚਲੋ ਠੀਕ ਆ ਮਿੱਤਰੋ। ਹਾਂਜੀ, ਪਟਿਆਲੇ ਤ੍ਰਿਪੜੀ 'ਚ ਭਤੀਜ ਮਿਲ ਗਏ। ਆਹ ਭਤੀਜ ਦਾ ਆਪਣੇ ਦਾ ਹੈਪੀ ਬਰਥਡੇ ਆ। ਹੈਪੀ ਬਰਥਡੇ ਯਾਰ, ਮੁਬਾਰਕਾਂ ਤੈਨੂੰ ਬਹੁਤ ਬਹੁਤ। ਹੋਰ ਦੱਸ, ਠੀਕ ਹੋ?
ਹਾਂਜੀ, ਹਾਂਜੀ।
ਬਸ ਠੀਕ ਆ, ਠੀਕ ਆ। ਲਵ you ਆ ਤੁਹਾਨੂੰ ਸਾਰਿਆਂ ਨੂੰ ਯਾਰ। ਹਾਂ। ਪਟਿਆਲੇ ਆ ਇੱਥੋਂ ਯਾਰ ਅਸੀਂ ਉਹ ਚੱਕਣੀ ਸੀਗੀ ਖਲ, ਉਹ ਗਿਆ ਪਿਆ ਏ ਦੁਕਾਨ ਵਾਲਾ ਘਰੇ ਆਪਦੇ, ਕਹਿੰਦਾ ਆਉਣਾ ਏ ਮੈਂ। ਤੇਰੇ ਤੇਲ ਆ ਵਿੱਚ ਨਿਰਾ ਹੈ, ਕਿਵੇਂ ਲਿਬੜਿਆ ਪਿਆ। ਹਾਂਜੀ, ਘਰ ਆ ਗਏ ਆਪਾਂ, ਹੁਣੇ ਆਏ ਆ ਏ। ਤੇ ਖਲ ਦੀ ਬੋਰੀ ਇੱਕ ਲੈ ਕੇ ਆਂਦੀ ਆ, ਕਿਉਂਕਿ ਉਹ ਦੁਕਾਨ ਬੰਦ ਤੀ ਜਿੱਥੋਂ ਆਪਾਂ ਲੈ ਕੇ। ਹੋਰ ਦੱਸੋ ਗੱਲਬਾਤ, ਠੀਕ ਹੋ? ਲੈ ਕੇ ਇਹ ਤੋਂ ਵੀ ਆਉਣਾ ਹੁੰਦਾ ਮੈਂ, ਜਿੱਥੋਂ ਅੱਜ ਲੈ ਕੇ ਆਇਆ ਹੁਣ, ਪਰ ਮੈਂ ਗਿਆ ਨਹੀਂ ਤੀ ਇਹਦੀ ਦੁਕਾਨ 'ਚ ਸਾਲ ਖੰਡ ਤੋਂ, ਤਾਂ ਹੀ ਵਿਚਾਰਾ ਮੈਨੂੰ ਪੁੱਛਦਾ ਸੀ ਕਿ ਬਾਈ ਜੀ ਦਾ ਨੰਬਰ ਵੀ ਨਹੀਂ ਹੈਗਾ, ਕਿ ਬਾਈ ਕਦੇ ਆਇਆ ਨਹੀਂ ਹੈਗਾ। ਐਂ ਸੀਗਾ, ਹੁਣੇ ਆਇਆ ਘਰੇ ਮੈਂ। ਹੁਣ ਚਲੋ ਰੈਸਟ ਕਰਦੇ ਆਂ ਅੱਧਾ ਘੰਟਾ ਖੰਡ, ਸਵੇਰ ਦੇ ਗੱਡੀ ਉਹ ਚਲਾ ਰਹੇ ਆਂ ਯਾਰ, ਸਫਰੇ ਕਰ ਰਹੇ ਆਂ। ਤੇ ਜਿੰਨੇ ਵੀ ਭਤੀਜ ਭਤੀਜੀਆਂ ਮਿੱਤਰ ਪਿਆਰੇ ਨਾਭੇ ਮਿਲੇ, ਪਟਿਆਲੇ ਮਿਲੇ ਤੇ ਬਲਦ ਮਿਲੇ, ਰਸਤੇ 'ਚ ਮਿਲੇ, ਤੁਹਾਡਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਯਾਰ। ਦਿਲ ਤੋਂ ਤੁਹਾਡਾ ਮੈਂ ਧੰਨਵਾਦ ਕਰਦਾ ਸਾਰਿਆਂ ਦਾ। ਜਿਨ੍ਹਾਂ ਨੂੰ ਨਹੀਂ ਮਿਲਿਆ ਗਿਆ, ਉਹਨਾਂ ਨੂੰ ਅਗਲੀ ਵਾਰ ਜ਼ਰੂਰ ਮਿਲਾਂਗੇ। ਆਜੋ, ਖਿਲਾ ਦਈਏ ਤੁਹਾਨੂੰ ਚੀਜ਼ਾ ਪੀਜ਼ਾ। ਹੋਰ ਦੱਸੋ, ਠੀਕ ਹੋ? ਓਕੇ ਆ ਰਿਪੋਰਟ? ਲਵ you ਆ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ, ਚਾਚੇ ਵੱਲੋਂ। ਤੇ ਅੱਜ ਦੇ ਬਲੌਗ ਦੀ ਆਪਾਂ ਮਿੱਤਰ ਪਿਆਰਿਓ, ਭਤੀਜ ਭਤੀਜੀਓ, ਇੱਥੇ ਹੀ ਸਮਾਪਤੀ ਕਰਦੇ ਆਂ। ਚਲੋ ਜਿੰਨਾ ਵੀ ਬਲੌਗ ਅੱਜ ਬਣਿਆ, 5 ਮਿੰਟ ਦਾ, 4 ਮਿੰਟ ਦਾ, 6 ਮਿੰਟ ਦਾ, ਉਹ ਆਪਾਂ ਪਾ ਦੇਣਾ ਏ। ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਆ ਕਰੋ ਤੇ ਘੰਟੀ ਵਾਲਾ ਬਟਨ ਜਿਹਾ ਦੱਬ ਲਿਆ ਕਰੋ ਯਾਰ, ਤਾਂ ਜੋ ਤੁਹਾਡੇ ਕੋਲ ਹਰੇਕ ਵੀਡੀਓ ਪਹੁੰਚਿਆ ਕਰੇ। Love you.